ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਮੂਲ ਮੰਤਰ ਦੇ ਬਾਰੇ ਅੱਜ ਗੱਲ ਕਰਨ ਜਾ ਰਹੇ ਹਾਂ। ਜੇਕਰ ਕੋਈ ਮਨੁੱਖ ਇਸ ਜਾਪ ਨੂੰ ਭਰੋਸੇ ਦੇ ਨਾਲ ਲਗਾਤਾਰ 21 ਦਿਨ ਜਾਂ 11 ਦਿਨ ਕਰ ਲਵੇ ਤਾਂ ਉਹਦੇ ਘਰ ਦੇ ਵਿੱਚ ਸਾਰੀਆਂ ਬਰਕਤਾਂ, ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਮੂਲ ਮੰਤਰ ਦੀ ਸ਼ਕਤੀ ਕਿੰਜ ਵਰਤਦੀ ਹੈ, ਇਹ ਸਾਰੀ ਗੱਲਬਾਤ ਅਸੀਂ ਕਰਾਂਗੇ ਅਤੇ ਸੰਗਤ ਜੀ ਇੱਕ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਅਸੀਂ ਬਹੁਤ ਦੁਖੀ ਹਾਂ, ਅਸੀਂ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹਾਂ, ਸਾਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰੀਏ ਤੇ ਕੀ ਨਾ ਕਰੀਏ, ਸਾਨੂੰ ਕੋਈ ਵੀ ਰਾਹ ਦਿਖਾਈ ਨਹੀਂ ਦੇ ਰਿਹਾ, ਜਿਵੇਂ ਸਾਡੇ ਲਈ ਸਾਰੀਆਂ ਖੁਸ਼ੀਆਂ ਤਰੱਕੀਆਂ ਦੇ ਰਸਤੇ ਬੰਦ ਹੋ ਚੁੱਕੇ ਹਨ। ਤੇ ਸੰਗਤ ਜੀ, ਇੱਕ ਘਟਨਾ ਤੁਹਾਨੂੰ ਦੱਸਣ ਵਾਲੇ ਹਾਂ, ਧਿਆਨ ਦੇ ਨਾਲ ਜ਼ਰੂਰ ਸੁਣਿਓ। ਜਿਸ ਇਨਸਾਨ ਦੇ ਉੱਪਰ ਇਸ ਮੂਲ ਮੰਤਰ ਦੇ ਜਾਪ ਦੇ ਨਾਲ ਕਿੰਨੀ ਕਿਰਪਾ ਹੋ ਗਈ, ਉਹ ਇੱਕ ਪਾਕਿਸਤਾਨ ਦਾ ਰਾਸ਼ਟਰਪਤੀ ਹੋਇਆ ਹੈ, ਅਯੂਬ ਖਾਨ। ਸਾਧ ਸੰਗਤ ਜੀ, ਇਹਦਾ ਜੀਵਨ ਪੜ੍ਹ ਕੇ ਤੁਸੀਂ ਦੇਖਣਾ, ਪੰਜਾਬ ਦੀ ਧਰਤੀ ਤੋਂ ਕੁਝ ਸਿੱਖ ਪਾਕਿਸਤਾਨ ਦੇ ਸਥਾਨਾਂ ਨੂੰ ਦੇਖਣ ਦੇ ਵਾਸਤੇ ਬਾਬਾ ਨਾਨਕ ਦੇਵ ਜੀ ਦੇ ਪਾਵਨ ਪਵਿੱਤਰ ਧਰਤੀ ਨਨਕਾਣਾ ਸਾਹਿਬ ਨੂੰ ਦੇਖਣ ਦੇ ਵਾਸਤੇ ਉੱਧਰ ਪੰਜਾਬੀ ਭਰਾ ਗਏ ਸਨ, ਜਿਨ੍ਹਾਂ ਦਾ ਇਹਨਾਂ ਨੇ ਬਹੁਤ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਸਵਾਗਤ ਕੀਤਾ ਅਤੇ ਆਦਰ ਮਾਣ ਕੀਤਾ ਤੇ ਆਪਣੇ ਘਰੇ ਬੁਲਾਇਆ। ਅਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ। ਪਾਕਿਸਤਾਨ ਜਦੋਂ ਸਾਰੇ ਪੰਜਾਬੀ ਭਰਾ ਉਹਦੇ ਘਰ ਗਏ ਤਾਂ ਜਦੋਂ ਇਹਨੇ ਆਪਣੇ ਬੈੱਡਰੂਮ ਦੇ ਵਿੱਚ ਉਹਨਾਂ ਨੂੰ ਬਿਠਾਇਆ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਵੀ ਹੱਦ ਨਾ ਰਹੀ। ਉਹਨਾਂ ਨੇ ਇੱਕ ਐਸੀ ਚੀਜ਼ ਇਸ ਦੇ ਕਮਰੇ ਦੇ ਵਿੱਚ ਦੇਖੀ ਕਿ ਸਾਧ ਸੰਗਤ ਜੀ ਉਹ ਦੇਖ ਕੇ ਉਸ ਚੀਜ਼ ਨੂੰ ਹੈਰਾਨ ਹੋ ਗਏ ਅਤੇ ਅਯੂਬ ਖਾਨ ਦੇ ਬੈੱਡਰੂਮ ਦੀ ਕੰਧ ਦੇ ਉੱਪਰ ਮੂਲ ਮੰਤਰ ਲਿਖਿਆ ਹੋਇਆ ਸੀ। ਇੱਕ ਮੂਲ ਮੰਤਰ ਪੰਜਾਬੀ ਦੇ ਵਿੱਚ ਅਤੇ ਦੂਜਾ ਮੂਲ ਮੰਤਰ ਗੁਰਮੁਖੀ ਦੇ ਵਿੱਚ ਅਤੇ ਤੀਜਾ ਮੂਲ ਮੰਤਰ ਉਰਦੂ ਦੇ ਵਿੱਚ ਲਿਖਿਆ ਹੋਇਆ ਸੀ। ਉਹ ਇਹ ਸਭ ਦੇਖ ਕੇ ਬਹੁਤ ਹੈਰਾਨ ਹੋਏ ਅਤੇ ਅਯੂਬ ਖਾਨ ਮੁਸਲਮਾਨਾਂ ਦਾ ਬੱਚਾ ਹੈ ਤੇ ਇੱਥੇ ਬਾਬੇ ਨਾਨਕ ਦੇ ਮੂਲ ਮੰਤਰ ਦਾ ਕੀ ਕੰਮ ਹੈ। ਹੁਣ ਉਹਨਾਂ ਨੇ ਆਪਣੇ ਬਣੇ ਹੋਏ ਅੰਦਰ ਦੇ ਸਵਾਲਾਂ ਨੂੰ ਅਯੂਬ ਖਾਨ ਦੇ ਸਾਹਮਣੇ ਰੱਖਣ ਦੀ ਇੱਛਾ ਜ਼ਾਹਿਰ ਕੀਤੀ। ਉਹਨਾਂ ਨੇ ਇਸ ਮਨ ਹੀ ਮਨ ਵਿੱਚ ਪੱਕਾ ਸੋਚ ਲਿਆ ਕਿ ਉਹ ਅਯੂਬ ਖਾਨ ਨੂੰ ਇਹ ਸਵਾਲ ਜ਼ਰੂਰ ਪੁੱਛਣਗੇ। ਅਤੇ ਜਦੋਂ ਅਯੂਬ ਖਾਨ ਕਮਰੇ ਦੇ ਵਿੱਚ ਆਇਆ ਤਾਂ ਉਹਨਾਂ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਤਾਂ ਮੁਸਲਮਾਨ ਹੋ, ਹਜ਼ਰਤ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਹੋ, ਕਲਮਾ ਪੜ੍ਹਨ ਵਾਲੇ ਹੋ, ਪਰ ਇਹ ਬਾਬੇ ਨਾਨਕ ਦਾ ਤੁਸੀਂ ਮੂਲ ਮੰਤਰ ਆਪਣੇ ਕਮਰੇ ਦੇ ਵਿੱਚ ਕਿਉਂ ਲਗਾਇਆ ਹੈ? ਸਾਨੂੰ ਇਹ ਤੁਸੀਂ ਦੱਸ ਸਕਦੇ ਹੋ ਕਿ ਇਹ ਕਿਉਂ ਲਗਾਇਆ ਹੋਇਆ ਹੈ? ਸਾਧ ਸੰਗਤ ਜੀ, ਸੁਣ ਕੇ ਸਾਰਿਆਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਨਿਕਲ ਗਈ। ਜਦੋਂ ਅਯੂਬ ਖਾਨ ਨੇ ਆਖਿਆ ਕਿ ਜੇ ਮੈਂ ਅੱਜ ਪਾਕਿਸਤਾਨ ਦਾ ਰਾਸ਼ਟਰਪਤੀ ਹਾਂ ਤੇ ਇਸ ਮੂਲ ਮੰਤਰ ਦੀ ਵਜ੍ਹਾ ਕਰਕੇ, ਜੇ ਅੱਜ ਮੇਰੇ ਕੋਲ ਇੰਨਾ ਵੱਡਾ ਅਹੁਦਾ ਹੈ, ਉਹਦਾ ਇੱਕੋ ਕਾਰਨ, ਉਹ ਕਾਰਨ ਕੀ ਹੈ? ਉਹ ਕਾਰਨ ਇਹ ਹੈ ਬਾਬੇ ਨਾਨਕ ਦਾ ਮੂਲ ਮੰਤਰ। ਮੂਲ ਮੰਤਰ ਬਾਬੇ ਨਾਨਕ ਦੇਵ ਜੀ ਦੇ ਮੂਲ ਮੰਤਰ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਜਿੱਥੋਂ ਤੱਕ ਮੈਂ ਪਹੁੰਚਣ ਦੇ ਲਈ ਕਦੇ ਸੋਚਿਆ ਵੀ ਨਹੀਂ ਸੀ। ਜਦੋਂ ਇਹ ਗੱਲ ਉਹਨੇ ਕਹੀ ਤਾਂ ਸਾਰਿਆਂ ਨੇ ਬੜੀ ਹੈਰਾਨੀ ਦੇ ਨਾਲ ਉਸ ਨੂੰ ਦੇਖਿਆ ਤੇ ਕਹਿੰਦੇ, ਦੱਸੋ ਤੁਸੀਂ ਪੂਰੀ ਗੱਲ ਦੱਸੋ ਖੁੱਲ੍ਹ ਕੇ। ਅਯੂਬ ਖਾਨ ਨੇ ਕਿਹਾ, ਕਹਿੰਦਾ ਕਿ ਮੈਂ ਪੜ੍ਹਾਈ ਲਿਖਾਈ ਦੇ ਵਿੱਚ ਬੜਾ ਕਮਜ਼ੋਰ ਸੀ। ਮੈਂ ਸਕੂਲ ਜਾਣਾ, ਮੇਰਾ ਪੂਰਾ ਵੀ ਪੜ੍ਹਾਈ ਦੇ ਵਿੱਚ ਮਨ ਨਹੀਂ ਸੀ ਲੱਗਦਾ। ਰੋਜ਼ ਮੈਂ ਜਾਣਾ, ਟੀਚਰ ਸਾਹਿਬਾਂ ਮੈਨੂੰ ਬਹੁਤ ਹੀ ਮਾਰਦੇ ਕੁੱਟਦੇ ਸਨ। ਘਰ ਵਿੱਚ ਗਰੀਬੀ ਸੀ, ਇੰਨੀ ਜ਼ਿਆਦਾ ਗਰੀਬੀ ਸੀ ਕਿ ਅਸੀਂ ਫੀਸ ਵੀ ਦੇ ਨਹੀਂ ਪਾਉਂਦੇ ਸੀ। ਉਸ ਕਰਕੇ ਵੀ ਕਦੇ-ਕਦੇ ਮੇਰੀ ਕੁਟਾਈ ਹੋ ਜਾਂਦੀ। ਰੋਜ਼ ਹੀ ਰੂਟੀਨ ਬਣ ਗਈ ਸੀ ਕਿ ਸਕੂਲ ਜਾਣਾ ਅਤੇ ਕੁੱਟ ਖਾਣੀ, ਅਤੇ ਮੈਂ ਰੋਂਦੇ ਨੇ ਸਕੂਲ ਜਾਣਾ ਅਤੇ ਰੋਂਦੇ ਨੇ ਹੀ ਵਾਪਸ ਘਰ ਦੇ ਵਿੱਚ ਆ ਜਾਣਾ। ਆਖਰ ਨੂੰ ਮੈਂ ਬੱਚਾ ਸੀ, ਮੇਰੇ ਮਨ ਦੇ ਵਿੱਚ ਇਹ ਸਵਾਲ ਸੀ ਕਿ ਮੈਂ ਨਹੀਂ ਜਾਣਾ, ਅੱਜ ਤੋਂ ਬਾਅਦ ਮੈਂ ਸਕੂਲ ਹੀ ਨਹੀਂ ਜਾਣਾ। ਮੈਂ ਸਕੂਲ ਜਾਣਾ ਅਤੇ ਰਾਹ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਸੀ। ਮੈਂ ਗੁਰਦੁਆਰੇ ਦੇ ਵਿੱਚ ਲੁੱਕ ਕੇ ਬਹਿ ਜਾਂਦਾ ਸੀ। ਜਿੰਨਾ ਸਮਾਂ ਸਕੂਲ ਦਾ ਟਾਈਮ ਪੂਰਾ ਨਾ ਹੋ ਜਾਂਦਾ, ਮੈਂ ਗੁਰਦੁਆਰੇ ਹੀ ਬੈਠਾ ਰਹਿੰਦਾ ਸੀ। ਜਦੋਂ ਸਕੂਲ ਦਾ ਸਮਾਂ ਪੂਰਾ ਹੋ ਜਾਣਾ, ਉਦੋਂ ਮੈਂ ਘਰ ਆ ਜਾਣਾ। ਮਾਂ ਬਾਪ ਨੂੰ ਲੱਗਣਾ ਕਿ ਸਾਡਾ ਬੱਚਾ ਪੜ੍ਹ ਕੇ ਆਇਆ ਹੈ। ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਲੁੱਕ ਕੇ ਬੈਠਾ ਸੀ ਅਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ ਅਤੇ ਮੈਂ ਰੋ ਰਿਹਾ ਸੀ। ਅਤੇ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਆ ਕੇ ਮੈਨੂੰ ਆਖਿਆ ਕਿ ਕਾਕਾ, ਇੱਥੇ ਕਿਉਂ ਬੈਠਾ ਹੋਇਆ ਹੈ? ਤੂੰ ਸਕੂਲ ਦੀ ਵਰਦੀ ਪਾਈ ਹੋਈ ਹੈ, ਬੈਗ ਤੇਰੇ ਕੋਲ ਹੈ, ਟਾਈਮ ਸਕੂਲ ਦਾ ਹੋ ਗਿਆ ਹੈ, ਪਰ ਤੂੰ ਸਕੂਲ ਕਿਉਂ ਨਹੀਂ ਗਿਆ? ਕਹਿੰਦਾ ਕਿ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਸਨ, ਮੈਂ ਰੋ ਪਿਆ ਅਤੇ ਬਾਬਾ ਜੀ ਨੇ ਮੈਨੂੰ ਆਪਣੀ ਗਲ ਦੇ ਨਾਲ ਲਾ ਲਿਆ ਅਤੇ ਕਿਹਾ, ਦੱਸ ਗੱਲ ਕੀ ਹੈ, ਮੈਨੂੰ ਖੁੱਲ੍ਹ ਕੇ ਦੱਸ। ਸਾਰੀ ਗੱਲ ਬਾਬਾ ਜੀ ਨੂੰ ਕਹਿੰਦਾ ਕਿ ਮੈਂ ਦੱਸ ਦਿੱਤੀ। ਬਾਬਾ ਜੀ, ਮੇਰਾ ਪੜ੍ਹਾਈ ਦੇ ਵਿੱਚ ਚਿੱਤ ਨਹੀਂ ਲੱਗਦਾ, ਘਰ ਵੀ ਮੇਰਾ ਗਰੀਬ ਹੈ, ਫੀਸ ਮੇਰੇ ਕੋਲੋਂ ਦੇ ਨਹੀਂ ਹੁੰਦੀ, ਇਹਨਾਂ ਗੱਲਾਂ ਕਰਕੇ ਸਕੂਲ ਦੇ ਵਿੱਚ ਰੋਜ਼ ਮੈਨੂੰ ਕੁੱਟ ਪੈਂਦੀ ਹੈ। ਮੈਂ ਜਾਂਦਾ ਵੀ ਰੋਂਦਾ ਹਾਂ ਅਤੇ ਆਉਂਦਾ ਵੀ ਰੋਂਦਾ ਹਾਂ। ਮੈਂ ਸੋਚਿਆ ਕਿ ਛੱਡ ਮਨਾ, ਪੜ੍ਹਾਈ ਕੀ ਕਰਨੀ ਹੈ, ਮੈਂ ਰੋਜ਼ ਇੱਥੇ ਲੁੱਕ ਕੇ ਬੈਠ ਜਾਂਦਾ ਹਾਂ। ਸਾਧ ਸੰਗਤ ਜੀ, ਅਯੂਬ ਖਾਨ ਆਪਣੀ ਜੀਵਨੀ ਦੇ ਵਿੱਚ ਵੀ ਉਸਨੇ ਲਿਖਿਆ ਹੈ, ਪਹਿਲਾਂ ਤਾਂ ਉਹਨਾਂ ਭਾਈ ਸਾਹਿਬ ਨੇ ਮੈਨੂੰ ਪੜ੍ਹਾਈ ਦੀ ਵੈਲਿਊ ਸਮਝਾਈ ਕਿ ਅਸਲ ਦੇ ਵਿੱਚ ਪੜ੍ਹਾਈ ਦੀ ਵੈਲਿਊ ਕੀ ਹੈ। ਪੁੱਤਰ, ਪੜ੍ਹਾਈ ਨੇ ਹੀ ਇਹਨਾਂ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਣਾ ਹੈ।
ਚਾਹੇ ਗਰੀਬੀ ਹੈ, ਚਾਹੇ ਅਮੀਰੀ ਹੈ, ਚਾਹੇ ਤੇਰਾ ਜੀਅ ਪੜ੍ਹਨ ਨੂੰ ਨਹੀਂ ਕਰਦਾ, ਚਾਹੇ ਕਰਦਾ ਹੈ, ਪਰ ਪੜ੍ਹਾਈ ਅਤਿ ਜ਼ਰੂਰੀ ਹੈ। ਕਹਿੰਦਾ ਪਹਿਲਾਂ ਮੈਨੂੰ ਪੜ੍ਹਾਈ ਦੀ ਵੈਲਿਊ ਸਮਝਾਈ। ਦੂਸਰੀ ਉਹਨਾਂ ਨੇ ਗੱਲ ਕਹੀ ਕਿ ਤੇਰਾ ਮਨ ਨਹੀਂ ਲੱਗਦਾ, ਮੈਂ ਤੈਨੂੰ ਇੱਕ ਮੰਤਰ ਦਿੰਦਾ ਹਾਂ, ਪਤਾ ਨਹੀਂ ਤੂੰ ਮੰਨੇ ਜਾਂ ਨਾ ਮੰਨੇ।